ਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਆਂ ਅੱਜ ਨਵੇਂ ਵਲੌਗ ਦੇ ਵਿੱਚ। ਤੇ ਹੁਣ ਕਈਆਂ ਨੇ ਕਹਿਣਾ ਵਾ ਕਿ ਸਕੂਲ ਤੇ ਲੱਗ ਗਿਆ, 3 ਦਿਨ ਹੋ ਗਏ, ਸਕੂਲ ਕਿਉਂ ਨਹੀਂ ਜਾਣ ਡਿਆ? ਸਕੂਲ ਯਾਰ ਮੈਂ ਤਾਂ ਕਰਕੇ ਨਹੀਂ ਜਾਣ ਡਿਆ ਯਾਰ, ਹਜੇ ਨਾ ਕੋਈ ਯਾਰ ਦੋਸਤ ਤੇ ਆਉਣ ਨਹੀਂ ਡਿਆ ਸਕੂਲੇ। ਤੇ ਇੱਕ ਦੋ ਜਣੇ ਹਜੇ ਆਉਣ ਡੇ, ਕਿਉਂਕਿ ਪੇਪਰ ਮੁੱਕੇ ਨੂੰ ਥੋੜ੍ਹਾ ਚਿਰ ਹੀ ਹੋਇਆ ਵਾ। ਤੇ ਹਜੇ 2-3 ਦਿਨ ਘਰੇ ਰਵਾਂ, ਜਦੋਂ ਬਾਕੀ ਸਾਰੇ ਯਾਰ ਦੋਸਤ ਵੀ ਜਾਣਗੇ ਤੇ ਫਿਰ ਆਪਾਂ ਵੀ ਚੱਲ ਜਾਂਗੇ, ਕਿਉਂਕਿ ਉੱਥੇ ਇਕੱਲੇ ਬਹਿ ਕੇ ਕੀ ਕਰੀ ਜਾਵਾਂਗੇ, ਫਿਰ ਪੜ੍ਹਾਈ ਕਰੀ ਜਾਣੀ ਆ। ਤਾਂ ਕਰਕੇ ਫਿਰ ਸਾਰੇ ਜਣੇ ਜਦੋਂ ਆਪਣਾ ਯਾਰ ਦੋਸਤ ਇਕੱਠੇ ਹੋਣਗੇ ਫਿਰ ਜਾਵਾਂਗੇ ਉਦੋਂ। ਫਿਰ ਬੰਦਾ ਗੱਲਾਂ ਬਾਤਾਂ ਵੀ ਮਾਰ ਲੈਂਦਾ ਵਾ, ਫਿਰ ਏਦਾਂ ਟਾਈਮ ਪਾਸ ਨਹੀਂ ਹੁੰਦਾ ਫਿਰ ਸਕੂਲੇ। ਤੇ ਕੱਲ੍ਹ ਜਿਹੜੀ ਸਬਜ਼ੀ ਬਣੀ ਪਈ ਪਨੀਰ ਦੀ, ਪਨੀਰ ਕਾਹਦੀ, ਜਿਹੜੀ ਬਾਪੂ ਨੇ ਲਿਆਂਦੀ, ਉਹ ਖਾਂਦੇ ਆ। ਤੇ ਭੁੱਖ ਤੇ ਵੈਸੇ ਬਹੁਤ ਜ਼ਿਆਦਾ ਲੱਗ ਗਈ ਆ ਮੈਨੂੰ, ਕਿਉਂਕਿ ਸਵੇਰੇ ਰੋਟੀ ਖਾਧੀ ਜਿਹੜੀ, ਹੁਣ ਤੇ ਦੁਪਹਿਰ ਹੋ ਗਈ, ਧੁੱਪ ਐ ਕੜਾਕੇ ਲੱਗਣ ਡਈ, 2-3 ਦਿਨ ਹੋ ਗਏ ਆ। ਐ ਰੀਨਾ ਪੂਰੀ ਧੁੱਪ ਜਿਹਨੂੰ ਕਹਿੰਦੇ ਲੱਗਣ ਡਈ ਆ। ਗਰਮੀਆਂ ਮਤਲਬ ਕਿ ਅਵਲ ਸਟਾਰਟ ਹੋ ਹੀ ਗਈਆਂ ਵਾ। ਬਸ ਆਹ ਜਿਹੜਾ ਟੋਪੀ ਲਾਹੁਣ ਦਾ ਸਮਾਂ ਆ ਗਿਆ ਵਾ ਤੇ ਅੱਧੀਆਂ ਬਾਹਾਂ ਵਾਲੀਆਂ ਪੈ ਜਾਣੀਆਂ ਹੁਣ। ਹੁਣ ਐ ਗਰਮੀ ਲੱਗਣ ਡਈ ਪੂਰੀ ਸਰੀਰ ਨੂੰ। ਵੇਖ ਤੇ ਸਹੀ, ਮੈਂ ਸਵੇਰੇ ਉੱਠਿਆ ਤੇ ਆਹ ਵੇਖੋ ਕੀ ਬਣਿਆ ਜੇ ਹਾਲ। ਬਹੁਤ ਕੰਮ ਖਰਾਬ, ਬਿਸਤਰੇ ਗਿੱਲੇ ਹੋਣ ਡੇ ਵੇਖੋ। ਬਿਸਤਰੇ ਬਹੁਤ ਜ਼ਿਆਦਾ ਗਿੱਲੇ ਹੋਣ ਡੇ, ਟਿਪ ਟਿਪ ਪਾਣੀ ਆਉਣ ਡਿਆ, ਬਿਸਤਰੇ ਗਿੱਲੇ ਹੋਣ ਡੇ ਜਿਹੜੇ ਥੱਲੇ ਪਏ। ਲੈਣ ਹੀ ਬਣੀ ਉਹ ਤੁੱਕਿਆਂ ਦੀ। ਪਾਣੀ ਬਹੁਤ ਸਿੰਮਣ ਡਿਆ ਟੀਨ ਚੋਂ, ਉਹ ਪਰਲੇ ਕਮਰੇ ਬਹੁਤ ਜ਼ਿਆਦਾ ਬਣ ਵੀ ਡਿਆ, ਬਹੁਤ ਬੁਰੇ ਹਾਲ ਆ। ਵੇਖੋ ਤੁਸੀਂ, ਕੈਮਰੇ ਫਿਰ ਵੀ ਘੱਟ ਲੱਗਣ ਡਿਆ ਵਾ, ਬਹੁਤ ਜ਼ਿਆਦਾ ਵਾ। ਵੀ ਕਰਨ ਡਿਆ ਰਾਹ ਸਬਜ਼ੀ ਨੂੰ ਗਰਮ, ਥੋੜ੍ਹੀ ਬਚ ਗਈ ਸੀ, ਰਾਤੀ ਚਾਚੇ ਨੇ ਵੀ ਆਏ ਸੀ, ਇਹ ਖਾ ਖੂ ਲਈ ਏਦਾਂ ਸਾਰਿਆਂ ਨੇ। ਤੇ ਆਹ ਬਸ ਹੁਣ ਖਾਂਦੇ ਆਪਾਂ, ਗਰਮ ਕਰ ਲਈਏ। ਮਸਾਲੇ ਬਹੁਤ ਜ਼ਿਆਦਾ ਪਏ ਜਿਹਨੂੰ ਕਹਿੰਦੇ ਇਹਦੇ ਵਿੱਚ, ਬੜੇ ਤੇਜ਼ ਮਸਾਲੇ ਇਹਦੇ ਵਿੱਚ, ਐਨ ਇੱਕ ਸਾੜ ਪਾਉਣ ਲੱਗ ਪੈਂਦੀ ਸਬਜ਼ੀ, ਸਵਾਦ ਵੀ ਬਹੁਤ ਜ਼ਿਆਦਾ। ਲੈ ਵੀ ਤੇ ਡੈਡੀ ਹੋਣੀ ਆ ਗਏ ਕੰਮ ਤੋਂ। ਜੀ ਸਤਿ ਸ੍ਰੀ ਅਕਾਲ।
ਗੁੱਡਾ ਬੜਾ ਤਗੜਾ ਉੱਥੇ ਆਇਆ।
ਕਿਆ ਹਾਲ ਜੇ? ਇੱਧਰ ਵੇਖ ਤੇ ਸਹੀ, ਆਉਂਦਿਆਂ ਗੁੱਡੀਆਂ ਦੀ ਪੈ ਗਈ ਕਰ ਗੱਲ। ਆਉਂਦਿਆਂ ਗੁੱਡੇ ਵਧਾਉਣ ਲੱਗ ਪਏ ਈ। ਉਹਨਾਂ ਲੱਗੇ ਪੇਚਾ ਲਾਉਣਾ ਉਹ ਗਾੜੀ। ਲੈ ਵੀ ਆਉਂਦੇ ਇੱਕ ਗੁੱਡਾ ਵਢਾ ਲਿਆ ਤੇ ਹੁਣ ਦੂਸਰਾ ਡੇ ਈ ਵਧਾਉਣ।
ਤਲਾਵਾਂ ਨਹੀਂ ਪਾਉਣ ਦੀ ਤੈਨੂੰ ਜਾਚ ਤੇ।
ਤਲਾਵਾਂ ਸਿਰ ਥੋੜ੍ਹੀ ਹੁੰਦਾ ਹੁਣ।
ਤਲਾਵਾਂ ਸਿਰ ਤੇ ਹੁੰਦਾ ਪੁੱਤ, ਗੁੱਡੇ ਨੂੰ ਭਾਰਾ ਕਰਨਾ ਪੈਂਦਾ ਵਾ ਹਵਾ ਵੇਖ ਕੇ।
ਹੁਣ ਵੇਹਨੇ ਆ, ਉਡਾ ਕੇ ਵੇਹਨੇ ਕੀ ਬਣਦਾ।
ਤੀਲਾ ਵੀ ਪਤਾ।
ਉਹ ਟੁੱਟ ਜਾਣਾ ਤੀਲਾ, ਟੁੱਟ ਜਾਣਾ ਜੇ। ਚੱਲ ਠੀਕ ਆ, ਜੀਓ ਮੋਤੀ। ਹੁਣ ਆਇਆ ਸੈੱਟ। ਤੇ ਤੁਸੀਂ ਕੱਲ੍ਹ ਦੀਆਂ ਟੌਫੀਆਂ ਅੱਜ ਲੱਭੇ
ਭਣੇਵਾਂ ਰਹਿ ਗਇਆ।
पार्ट टाइम इनकम कमाना सिखाती है, यूट्यूब चैनल ग्रो करना सिखाती है और इंस्टाग्राम पे वायरल होना इसका मतलब है कि सीखो ऐप आपको आपका करियर बनाने में हर समय मदद करती है, चाहे नौकरी करनी हो या खुद का बिजनेस।
ਬਜਰੀ ਖਾਣੀ? ਆਏ ਬਜਰੀ। और फिर?
सीखो ऐप हर तरह का करियर बनवाना सिखाती है। इस भ्रम में मत रहो कि इंस्टाग्राम और यूट्यूब से आप सब कुछ सीख जाओगे। जो यूट्यूबर्स हैं वो आपको सिखा नहीं रहे, बस व्यूज तो सीखो चलाओ सफलता की तरफ, रोज मेहनत करो और अपने पैरों पे तो इंस्टॉल बटन पे क्लिक करो और ऐप डाउनलोड करो।
ਸਾਰੀਆਂ ਚਾਕਲੇਟਾਂ ਹੀ ਆ ਵੀ। ਸਾਰੀਆਂ ਚਾਕਲੇਟਾਂ। ਆਵੇ ਚਾਕਲੇਟ ਹੀ। ਹੋਰ।
ਲੈ ਵੀ ਆਹ ਹੀ ਉਹ ਜਿਹੜੀ ਮਤਲਬ ਦੀ ਮੇਰੀ ਚੀਜ਼ ਨਿਕਲੀ ਹੈ, ਇਹਨੂੰ ਖਾਂਦੇ ਹੁਣ।
ਚਾਕਲੇਟ ਹੀ।
ਓਏ ਆ ਇਹ ਵੀ ਨਿਰੀ ਚਾਕਲੇਟ, ਉੱਤੇ ਕਾਗਜ਼ ਤੇ ਉਹ ਲਿਖਿਆ ਇੱਥੇ।
ਕੀ ਲਿਖਿਆ ਹੈ?
ਉਹ ਲਿਖਿਆ ਨਹੀਂ, ਫੋਟੋ ਲੱਗੀ ਕਰੰਚੀ ਦੀ। ਸਵਾਦ ਵੈਸੇ। ਐ ਵੀ ਮੰਮੀ ਨੂੰ ਤੇ ਲੈ ਲਿਆ ਹੁਣ ਨਾਲ ਤੇ ਜਾਣ ਡੇ ਹੁਣ ਆਪਾਂ ਘਰੇ। ਨਾਲ ਲਏ ਆ ਬਰਗਰ। ਮੰਮੀ ਕਹਿੰਦੀ ਬਰਗਰ ਖਾਣੇ ਆ ਅੱਜ। ਕੀ ਖਾਣੇ ਆ? ਨਹੀਂ, ਗਰਬਰ। ਬਰਗਰ ਖਾ ਕੇ ਬਾਅਦ ਗਰਬਰ ਹੋਏ ਨਹੀਂ, ਬਾਅਦ ਕਹਿੰਦਾ ਮੇਰੇ ਢਿੱਡ ਪੀੜ ਹੁੰਦੀ ਆ। ਚੱਲ ਕੋਈ ਨਹੀਂ, ਖਾਣੇ ਚਾਹੀਦੇ ਯਾਰ, ਜੀ ਕਰ ਹੀ ਪੈਂਦਾ। ਨਹੀਂ, ਗਰਬਰ। ਲੈ ਪਹੁੰਚ ਗਏ ਘਰੇ। ਕਰ ਗੱਲ ਮਿੱਤਰਾ, ਵਾੜੀ ਇਹਨੂੰ ਭਰਾਵਾ ਅੰਦਰ। ਲੈ ਵੀ ਦਰਵੇਸ਼ ਸਿੰਘ ਜੱਕੀਆਂ ਨਾਲ ਹੀ ਚਾਅ ਚੜ੍ਹ ਜਾਂਦਾ ਕਿ ਹਾਂ ਆ ਗਿਆ ਮੈਂਬਰ ਇੱਕ ਹੋਰ ਘਰ ਦਾ ਉਸੇ ਲਈ। ਲੈ ਵੀ ਦਰਵੇਸ਼ ਸਿੰਘ, ਬਾਪੂ ਨੇ ਅੰਦਰ ਗਾਣੇ ਲਾਏ, ਕਰ ਗੱਲ। ਕੀ ਹਾਲ ਹੈ? ਗਰਬਰ ਖਾਓ ਗਰਬਰ।
ਇੰਨਾ ਟਾਈਮ ਲਾਤਾ।
ਗਰਬਰ ਲੈਣੇ ਚੱਲ ਗਏ ਤੇ।
ਕਿਉਂ?
ਟਾਈਮ ਤਾਂ ਲੱਗ ਗਿਆ, ਬਰਗਰ ਲੈਣ ਚੱਲ ਗਏ ਆ ਭਰਾਵਾ। ਲੈ
ਖੜੀ ਸੀ ਦੁਕਾਨ ਤੇ ਮੈਂ ਖਾਧੀ।
ਲਿਆ ਬਰਗਰ ਖਾਈਏ ਯਾਰ। ਵੀ ਅੱਜ ਤੇ ਮੈਂ ਗਿਆ ਜ਼ਰੂਰੀ ਕਿਤੇ ਕੰਮ ਤੇ ਉੱਥੋਂ ਹੁਣ ਆਇਆ ਜੇ। ਤੇ ਇੱਧਰ ਮੰਮੀ, ਸਤਿ ਸ੍ਰੀ ਅਕਾਲ, ਕਿਆ ਹਾਲ ਹੈ?
ਕਿੱਥੇ ਗਿਆ ਹਾਂ?
ਮੈਂ ਕੰਮ ਹੀ ਗਿਆ ਕੋਈ ਜ਼ਰੂਰੀ। ਹੋਰ ਕੀ ਹਾਲ ਆ? ਪਾਪਾ ਵੀ ਆ ਗਏ। ਲੈ ਵੀ ਦਰਵੇਸ਼ ਸਿੰਘ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ?
ਠੀਕ ਆ ਪੁੱਤ।
ਹਾਂ ਠੀਕ ਆ। ਆਏ ਓਏ। ਲੈ ਵੀ ਦਰਵੇਸ਼ ਸਿੰਘ, ਮੰਮੀ ਦੇ ਸਾਡਾ ਵੇਖਣ ਡਈ ਉਹ ਵਲੋਗ। ਮੰਮੀ ਨੇ ਬਸ ਜਦੋਂ ਵਿਹਲੀ ਹੋਣਾ ਨਾ, ਮੰਮੀ ਨੇ ਵਲੋਗ ਹੀ ਵੇਖੀ ਜਾਣਾ ਮੇਰਾ। ਬਾਪੂ ਨੇ ਵੇਖ ਸੀ ਇੱਧਰ ਨੀਲੇ ਨੀਲੇ ਭਾਈ ਲਾਏ ਆਵੇ, ਕਰ ਗੱਲ। ਬਾਪੂ ਨੂੰ ਬਸ ਕੀੜਿਆਂ ਮਕੌੜਿਆਂ ਦੀ ਫਿਲਮਾਂ ਪਸੰਦ ਵਾ। ਮੂੰਹ ਥਾਣੀ ਵੜੇ ਤੇ ਨਾਸਾਂ ਥਾਣੀ ਨਿਕਲੇ ਕੀੜਾ, ਅੱਖਾਂ ਪਾੜ ਜਾਣ।
ਉਹ ਜੋ ਲੱਭਣ ਨਹੀਂ ਡਿਆ, ਨਹੀਂ ਤੇ ਉਹੀ ਫਿਲਮਾਂ ਵੇਖਾਂ।
ਨਹੀਂ ਲੱਭਣ ਡਈ ਫਿਲਮ। ਲੈ ਵੀ ਲੱਭਣੀ ਕਿੱਥੋਂ ਆ ਜਦੋਂ ਸਾਰੀਆਂ ਤੇ ਵੇਖ ਲਈਆਂ ਤੇ। ਹੁਣ ਆ ਨੀਲੇ ਭਾਈ ਲੱਭ ਕੇ ਬਸ ਇਹ ਵੇਖਣ ਡੇ ਹੁਣ। ਲੈ ਵੀ ਮੈਂ ਘਰੇ ਆਇਆ ਹੀ ਆ ਹਜੇ ਹੁਣੇ ਹੀ ਤੇ ਮੈਨੂੰ ਇੱਕ ਖਬਰ ਮਿਲ ਹੀ ਗਈ ਆ, ਉਹ ਵੀ ਥੋੜ੍ਹੀ ਦੁੱਖ ਭਰੀ ਆ ਫਿਰ ਵੀ। ਤੇ ਨਾ ਇੱਥੇ ਲਾਗੇ ਕਲੋਨੀ ਦੇ ਵਿੱਚ ਘਰ ਸੀ ਤੇ ਉੱਥੇ ਹੋ ਗਈ ਆ ਕੱਲ੍ਹ ਰਾਤ ਚੋਰੀ।
ਚੋਰੀ ਇਦਾਂ ਹੋਈ ਆ ਕਿ ਉਹ ਮੋਂਟੀ ਦੇ ਦਰਵਾਜ਼ੇ ਥਾਣੀ ਆਇਆ ਸੀ ਉਹ, ਤੇ ਘਰ ਦਾ ਜੋ ਵੀ ਟੂਟੀਆਂ ਟਾਟੀਆਂ, ਇਹ ਕੰਮ ਚੱਲਣ ਈ ਡਿਆ ਸੀ। ਇੱਥੇ ਡੀਲਰ ਦਾ ਘਰ ਸੀ ਤੇ ਉਹ ਕੰਮ ਚੱਲਣ ਈ ਡਿਆ ਤੇ ਟੂਟੀਆਂ ਟਾਟੀਆਂ ਸਭ ਆਪਣੇ ਦਰਵਾਜ਼ੇ ਦਰੂਜੇ ਖੋਲ੍ਹ ਕੇ, ਤੋੜ ਤੂੜ ਕੇ ਤੇ ਟੂਟੀਆਂ ਟਾਟੀਆਂ ਸਭ ਕੁਝ ਖੋਲ੍ਹ ਕੇ ਲੈ ਗਿਆ ਵਾ। ਉਹ ਮਤਲਬ ਕਿ 10-20 ਹਜ਼ਾਰ ਦਾ ਨੁਕਸਾਨ ਹੋ ਗਿਆ ਵਾ ਫਾਲਤੂ ਜੀ। ਤੇ ਉਹ ਲੈ ਗਿਆ ਸਭ ਟੂਟੀਆਂ ਟਾਟੀਆਂ ਖੋਲ੍ਹ ਕੇ ਤੇ ਸਵੇਰੇ ਪਤਾ ਲੱਗਾ ਸਾਰਿਆਂ ਨੂੰ ਕਿ ਹਾਂ ਚੋਰੀ ਹੋਈ ਆ। ਜਦੋਂ ਉੱਥੇ ਗਿਆ ਫਿਰ ਪਤਾ ਲੱਗਾ ਉਹਨੂੰ। ਮੈਨੂੰ ਤੇ ਆਪ ਹੁਣੇ ਘਰਦਿਆਂ ਨੇ ਦੱਸਿਆ ਸੀ। ਤੇ ਬਾਕੀ ਭਰਾਵਾ ਸਾਰੇ ਜਣੇ ਆਪਣਾ ਘਰ ਦੇ ਵਿੱਚ ਜਦੋਂ ਸੌਂਦੇ ਹੁੰਦੇ ਆ, ਸਾਰਾ ਕਵਰ ਕਰਕੇ ਸੋਇਆ ਕਰੋ, ਸਾਰੇ ਤਾਲੇ ਤੂਲੇ ਮਾਰ ਕੇ, ਕਿਉਂਕਿ ਅਮਲੀ ਅੱਜ ਕੱਲ੍ਹ ਬਹੁਤ ਫਿਰਦੇ ਆ। ਨਸ਼ਾ ਤੇ ਆਪਣੇ ਚੋਰੀਆਂ ਕਰਨ ਚੱਲ ਜਾਂਦੇ, ਉਹਨਾਂ ਨੂੰ ਕੀ ਪਤਾ ਵਾ ਉਹਨਾਂ ਨੂੰ। ਨਹੀਂ ਨਹੀਂ, ਮੇਰੀ ਗੱਲ ਤੇ ਹਾਂ।
ਇੱਕ ਮਿੰਟ, ਮੇਰੀ ਗੱਲ ਸੁਣ। ਅਸੀਂ ਦੂਜਿਆਂ ਨੂੰ ਤਾਂ ਕਹਿਣ ਡਏ ਆਪਣਾ ਆਪ ਕਵਰ ਰੱਖ ਕੇ ਫੇਰ ਸੋਇਓ, ਤਾਲੇ ਮਾਰ ਕੇ ਸੋਇਆ ਕਰੋ। ਤੇ ਅਸੀਂ ਓਪਨ 'ਚ ਹੀ ਸੌਣ ਡਏ ਆ।
ਓਪਨ 'ਚ ਨਹੀਂ ਵੀਰ, ਬਾਪੂ ਵੀ ਰਾਤ ਨੂੰ ਜਾਗਦਾ ਵਾ, ਕਦੀ ਉੱਠ ਕੇ ਵੇਖਿਆ ਕਦੀ ਮੰਮੀ? ਬਾਪੂ ਜਦੋਂ ਉੱਠਦਾ ਨਾ, ਰਾਤ ਦੇ 2 ਕੁ ਵਜੇ ਉੱਠਦਾ, ਬਾਪੂ ਨੇ ਇੱਥੋਂ ਬੂਹੇ 'ਚ ਗੇੜਾ ਕੱਢਣਾ ਹੁੰਦਾ ਵਾ। ਵੀਰ, ਮੈਂ ਦੋ ਤਿੰਨ ਵਾਰੀ ਵੇਖਿਆ ਬਾਪੂ ਨੂੰ, ਮੈਂ ਕਿਹਾ ਚੱਲ ਸਾਰੇ ਘੁੱਕੇ ਘੁੱਕੀ ਹੋ ਕੇ ਸੁੱਤੇ ਰਹਿੰਦੇ ਹੋਣੇ ਆ, ਪਰ ਨਹੀਂ ਭਰਾਵਾ, ਬਾਪੂ ਜਦੋਂ ਜਾਗ ਖੋਲ੍ਹਦੀ ਨਾ, ਫਿਰ ਬਾਪੂ ਵਿਹੜੇ 'ਚ 2 ਕੁ ਮਿੰਟ ਘੁੰਮ ਕੇ ਆਉਂਦਾ ਕਿ ਕੋਈ ਫਿਰਨ ਤੇ ਨਹੀਂ ਨਾ ਡਿਆ ਗਲੀ ਗੁਲੀ 'ਚ, ਕਲੋਨੀ 'ਚ। ਭਰਾਵਾ, ਕਵਰ ਪੂਰਾ ਕਰਕੇ ਰੱਖੀਦਾ ਵਾ। ਓਪਨ ਓਪਨ ਭਾਵੇਂ ਜਿੱਦਾਂ ਮਰਜ਼ੀ, ਫਿਰ ਵੀ ਕਵਰ 'ਚ ਹੀ ਰਹੀਦਾ ਵਾ।
ਕਵਰ ਆ, ਕੈਮਰੇ ਲੱਗੇ, ਆਪਣਾ ਹੈ ਹੀ ਓਪਨ ਦੇ ਵਿੱਚ ਵਾ।
ਕਿਉਂਕਿ ਜਿਹੜੇ ਵੀ ਚੋਰ ਹੁੰਦੇ ਆ ਨਾ, ਇਹ ਕੋਈ ਬਹੁਤੇ ਤਗੜੇ ਨਹੀਂ ਹੁੰਦੇ, ਇਹ ਅਮਲੀ ਹੁੰਦੇ ਆ ਸਿਰੇ ਦੇ। ਤੇ ਖਾ ਕੇ ਇਹਨਾਂ ਨੇ ਨਸ਼ੇ ਕੀਤੇ ਹੁੰਦੇ ਆ, ਨਸ਼ੇ ਆਲਤੂ ਫਾਲਤੂ ਬੜਾ ਕੋਈ ਨਸ਼ਾ ਕਰ ਦਿੰਦੇ ਆ। ਤੇ ਉਹਨਾਂ ਨੂੰ ਕੀ ਪਤਾ ਲੱਗਦਾ ਕਿ ਹਾਂ, ਜਦੋਂ ਕਿਤੇ ਫੜੇ ਜਾਣ, ਉਹਨਾਂ ਦੇ ਭਾਵੇਂ ਚਪੇੜ ਵਾਈ ਜਾਓ, ਜੋ ਮਰਜ਼ੀ ਕਰੀ ਜਾਓ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਕਿ ਸਾਡੇ ਵੱਜਣ ਡੀਆਂ ਵਾ। ਉਹਨੇ ਫੇਰ ਸਿੱਧੇ ਹੋ ਕੇ ਫੇਰ ਆਪਣਾ ਚੋਰੀ ਤੇ ਚੱਲ ਜਾਣਾ ਵਾ। ਨਸ਼ੇ ਪੱਤੇ ਕਰਕੇ ਚੋਰੀ ਕਰਨ ਚੱਲ ਜਾਂਦੇ ਆ।
ਇੱਕ ਆਪਣੀ ਕਲੋਨੀ ਕੋਈ ਬਖਸ਼ ਵਾ ਵੀ ਜਿਹੜਾ ਵੀ ਨਵਾਂ ਘਰ ਬਣਾਉਂਦਾ ਉਹਨਾਂ ਦੇ।
ਹਾਂ, ਹਾਂ, ਸਾਡੇ ਇੱਥੇ ਹੈ ਵਾ। ਪਹਿਲਾਂ ਸਾਡੇ ਜਦੋਂ ਅਸੀਂ ਨਵਾਂ ਨਵਾਂ ਘਰ ਸਟਾਰਟ ਕੀਤਾ ਸੀ ਨਾ, ਸਾਡੇ ਫੋਨ ਚੋਰੀ ਹੋ ਗਏ ਸੀ। ਤੇ ਬਾਅਦ ਚੋਂ ਆਪਣਾ ਇਦਾਂ ਹੀ ਠੀਕ, ਬਾਅਦ ਚ ਫਿਰ ਲਾਗੇ ਲਾਗੇ ਸਾਡੇ ਚੋਰੀ ਸਟਾਰਟ ਹੋਈ ਸੀ। ਬਾਅਦ ਚ ਇੱਧਰ ਮਗਰ ਵੀ ਹੋ ਗਈ, ਮਗਰੋਂ ਮੋਟਰ ਕੱਢ ਤੇ ਲੈ ਗਈ।
ਪਹਿਲਾਂ ਵੀ, ਹਾਂ।
ਨਹੀਂ, ਨਹੀਂ।
ਪਹਿਲਾਂ ਵੀ ਹੋਇਆ ਸੀ ਭਰਾ, ਜਿਹੜਾ ਵਿਚਾਰਾ ਆਉਂਦਾ ਬਣਾਉਣ ਲੱਗਦਾ, ਉਹ ਮਾੜੀ ਜਿਹੀ ਨਿਕਲੀ ਹੁੰਦੀ।
ਆਹੋ, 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 ਸੱਚ ਆ, ਇੱਧਰ ਪਿਛਲੇ ਪਾਸੇ ਘਰ ਵਾ ਤੇ ਇਹਨੇ ਵੀ ਬਣਾਈ ਸੀ, ਇਹਦੀ ਮੋਟਰ ਕੱਢ ਕੇ ਲੈ ਗਏ। ਤੇ ਫਿਰ ਬਾਅਦ ਚ, ਹਾਂ, ਇਹ ਬਖਸ਼ ਵਾ ਕਲੋਨੀ 'ਚ, ਜਿਹੜਾ ਨਵਾਂ ਨਵਾਂ ਸਟਾਰਟ ਕਰਦਾ, ਉਹਦੇ ਵਿੱਚ ਭਾਵੇਂ ਨਿੱਕੀ ਜਿਹੀ, ਭਾਵੇਂ ਥੋੜ੍ਹੀ ਜਿਹੀ ਚੀਜ਼ ਚੁੱਕੀ ਜਾਵੇ 1000 2000 ਦੀ, ਪਰ ਚੁੱਕੀ ਜ਼ਰੂਰ ਜਾਣੀ ਆ। ਤੇ ਇੱਧਰ ਲਾਗੇ ਅੰਕਲ ਵੀ ਹੈਗਾ ਵਾ, ਉਹ ਅਸੀਂ ਵੇਖਣ ਡਿਆ ਕਿ ਹਨਾ ਚੱਲ ਇਹ ਕਰਮਾਂ ਵਾਲਾ, ਚੱਲ ਇਹ ਸਬੂਤਾ ਰਹਿ ਗਿਆ ਵਾ। ਤੇ ਹਫ਼ਤੇ ਕੁ ਬਾਅਦ ਉਹਦਾ ਵੀ ਭਾਵੇਂ ਥੋੜ੍ਹਾ ਹੀ ਨੁਕਸਾਨ ਹੋਇਆ, ਇਹ ਪੈਪ ਦਾ ਟੋਟਾ ਨਹੀਂ ਹੁੰਦਾ, ਵੱਧ ਤੋਂ ਵੱਧ ਆਪਣਾ 300-400 ਦਾ ਪੈਪ ਹੀ, ਉਹ ਵੀ ਖੋਲ੍ਹ ਕੇ ਲੈ ਗਏ ਚੋਰ।
ਵੱਢ ਕੇ ਲੈ ਗਏ ਸੀ।
ਵੱਢ ਕੇ ਲੈ ਗਏ ਸੀ।
ਅੱਧਾ ਪੈਪ।
ਬੜੇ ਗੁਰੂਆ, ਇੱਥੇ ਜਿੰਨੇ ਜਿੰਨੇ ਵੀ ਆਉਂਦੇ ਆ ਨਾ, ਸਟਾਰਟਿੰਗ 'ਚ ਚੋਰੀ ਹੁੰਦੀ ਹੁੰਦੀ ਆ। ਇੱਕ ਸਾਡੇ ਲਾਗੇ ਹੋਰ ਹੋਣ ਡਈ ਸੀ ਚੋਰੀ, ਤੇ ਉਹ ਤੇ ਪਾਪਾ ਨੂੰ ਪਤਾ ਲੱਗ ਗਿਆ ਕਿ ਹਾਂ, ਸੈਣੀ ਹਥੌੜਾ ਖੜਕਣ ਡਿਆ ਅੰਦਰ, ਤੇ ਤਾਂ ਕਰਕੇ ਫਿਰ ਉਹਨੂੰ ਫੜ ਲਿਆ ਸੀ।
ਨਹੀਂ ਭਰਾਵਾ, ਪੈਪ ਡਿਆ ਪਤਾ ਨੀ ਕਿਸ ਚੀਜ਼ ਨੂੰ ਮਾਰ ਮਾਰ ਕੇ ਤੇ ਤੋੜਨ ਡਿਆ ਸੀ।
ਪੈਪ ਤੋੜਨ ਡਿਆ ਸੀ ਆਪਣੇ ਪਲੰਬਰ ਵਾਲੇ ਜਿੰਨੇ ਵੀ।
ਉਹ ਛੈਣੀ ਹਥੌੜਾ ਭੈਣ ਚੋ ਉਹਨੇ ਸਪੈਸ਼ਲ ਘਰੋਂ ਲੈ ਕੇ ਆਉਣਾ ਸੀ।
ਉਹ ਨਹੀਂ, ਫਿਰ ਵੀ ਤੇ ਬਾਅਦ ਚੋਂ ਭਰਾਵਾ ਉਹਨੂੰ ਚੰਗੀ ਚੰਗੀ ਚਪੇੜ ਫੇਰੀ ਉਹਦੇ। 8 ਵਜੇ ਦਾ ਟਾਈਮ, ਗਰਮੀਆਂ ਵਾਲੇ ਦਿਨ ਹੀ ਨਾ, ਗਰਮੀ ਵਾਲੇ ਦਿਨ। ਸਿਆਲ ਹੀ? ਨਹੀਂ, ਗਰਮੀਆਂ ਹੀ, ਗਰਮੀਆਂ ਹੀ ਉਦੋਂ। ਗਰਮੀਆਂ ਵਾਲੇ ਦਿਨ ਚ ਭਰਾਵਾ 8 ਵਜੇ ਵੜਿਆ ਉਹ ਚੋਰੀ ਕਰਨ ਡਿਆ ਤੇ ਖੜਾਕ ਆਈ ਜਾਵੇ ਤੇ ਬਾਪੂ ਨੇ ਫੋਨ ਕੀਤਾ ਕਿ ਹਾਂ।
ਭਾਜੀ ਮੈਂ
ਨਹੀਂ ਨਹੀਂ, ਬਾਪੂ ਨੇ ਫੋਨ ਲਾ ਕੇ ਕਿਹਾ ਕਿ ਭਾਜੀ ਕੀ ਗੱਲ, ਪਲੰਬਰ ਵਾਲਾ ਲਾਇਆ ਰਾਤ ਨੂੰ? ਤੇ ਕਹਿੰਦੇ ਅਸੀਂ ਤੇ ਕੋਈ ਵੀ ਨਹੀਂ ਲਾਇਆ। ਫਿਰ ਬਾਪੂ ਕਹਿੰਦਾ ਚੋਰ ਵਾ ਅੰਦਰ, ਫੜ ਲਓ ਆਣ ਕੇ ਫਿਰ ਇਹਨੂੰ। ਉਹ ਜਦੋਂ ਗਏ ਨਾਲ ਹੀ ਕੋਠੇ ਤੇ ਚੜ੍ਹ ਗਿਆ ਵਿਚਾਰਾ, ਤਰਲੇ ਮਾਰੇ, ਮੈਨੂੰ ਜਾਣ ਦਿਓ, ਜਾਣ ਦਿਓ। ਚੰਗਾ ਵਿਛਾਇਆ ਉਹਨਾਂ ਨੇ ਫਿਰ। ਲੋ ਵੀ ਤੇ ਸਾਰੇ ਜਣੇ ਜੁੜੇ ਰਹੋ, ਸਪੋਰਟ ਕਰਦੇ ਰਹੋ ਮੈਨੂੰ। ਤੇ ਬਾਕੀ ਭਰਾਵਾ ਕਵਰ ਕਰਕੇ ਰਿਹਾ ਕਰੋ ਜਿਆਦੀ। ਤੇ ਆਹ ਵਲੋਗ ਦੇ ਵਿੱਚ, ਇਸ ਵਲੋਗ ਦੇ ਵਿੱਚ ਜਿਆਦੀ ਇਹੀ ਸਿੱਖਿਆ ਦਿੱਤੀ ਹੈ ਕਿ ਹਾਂ ਆਪਣਾ ਕਵਰ ਕਰਕੇ ਰਿਹਾ ਕਰੋ, ਅਣਗਹਿਲੀ ਨਾ ਕਰਿਆ ਕਰੋ। ਜਦੋਂ ਬੰਦਾ ਅਣਗਹਿਲੀ ਕਰਦਾ ਉਦੋਂ ਮਾਰ ਖਾਂਦਾ ਜੇ, ਤੇ ਅਣਗਹਿਲੀ ਨਾ ਕਰਿਆ ਕਰੋ, ਧਿਆਨ ਨਾਲ ਹਨਾ ਆਪਣੇ ਜਦੋਂ ਸੌਂਦੇ ਹੁੰਦੇ ਜੇ ਸਾਰੇ ਐਂ ਤਾਲੇ ਤੂਲੇ ਮਾਰ ਕੇ ਤੇ ਫਿਰ ਸੋਇਆ ਕਰੋ ਚੰਗਾ ਸਾਰੇ ਜਣੇ। ਤੇ ਬਾਕੀ ਜੇ ਚੋਰ ਆਉਂਦਾ ਹੁੰਦਾ ਉਹਨਾਂ ਨੂੰ ਫੰਡ ਵੀ ਦਿਆ ਕਰੋ, ਕੋਈ ਗੱਲ ਨਹੀਂ, ਐਂ ਛੋਈ ਲਾ ਕੇ ਭੇਜਿਆ ਕਰੋ ਉਹਨਾਂ ਨੂੰ। ਤੇ ਬਾਕੀ ਜੁੜੇ ਰਹੋ ਇੱਦਾਂ ਵਲੋਗਾਂ ਦੇ ਨਾਲ, ਸਪੋਰਟ ਕਰਦੇ ਰਹੋ ਮੈਨੂੰ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।